5090 ਜਿਹੜਾ ਉਹ ਖਰਚਾ, ਠੀਕ ਹੈ। ਇਸ ਤੋਂ ਬਾਅਦ ਮੇਰੇ 35,000 ਰੁਪਇਆ ਇਕੱਠਾ ਹੋਇਆ ਬਾਈ, ਠੀਕ ਹੈ।
ਲੈ ਲਈ ਬਾਈ।
ਯੈਸ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਚੱਲੇ ਆ ਜੀ ਆਪਾਂ ਕਾਜਾ ਸਪੀਤੀ ਵੈਲੀ ਨੂੰ। ਫਿਲਹਾਲ ਅੱਜ ਤਾਂ ਦੇਖਦੇ ਹਾਂ ਕਿੱਥੇ ਕੁ ਪਹੁੰਚ ਹੁੰਦਾ ਆਪਣੇ ਕੋਲ ਨਾ, ਕਿਉਂਕਿ ਪੱਕਾ ਪ੍ਰੋਪਰ ਸਮੇਂ ਦਾ ਨਹੀਂ ਪਤਾ ਵੀ ਕਿੰਨਾ ਕੁ ਲੱਗੂਗਾ ਰਸਤੇ 'ਚ ਤੇ ਕਿਹੜੀ ਥਾਂ ਤੇ ਆਪਾਂ ਜਾਂਦੇ ਹਾਂ। ਚਲੋ ਜਿੱਥੇ ਵੀ ਆਪਾਂ ਨੂੰ ਬੈਸਟ ਲੱਗੇ ਆਪਾਂ ਉੱਥੇ ਹੀ ਰੁਕ ਕੇ ਆਪਣਾ ਰਾਤ ਲਾਵਾਂਗੇ ਤੇ ਕੱਲ੍ਹ ਫਿਰ ਅੱਗੇ ਚੱਲਾਂਗੇ। ਫਿਲਹਾਲ ਤਾਂ ਆਪਾਂ ਹਲੇ ਚੱਲੇ ਹਾਂ ਜੀ ਆਪਣੇ ਪਿੰਡ ਤੋਂ ਬਨੂੜ ਵੱਲ ਨੂੰ ਤੇ ਆਪਣੇ ਨਾਲ ਨੇ ਜੱਸੀ, ਪ੍ਰਿੰਸ ਸ਼ਰਮਾ ਤੇ ਅੱਗੇ ਅਰਸ਼ ਔਜਲਾ ਜੀ। ਫਿਲਹਾਲ ਚੱਲਦੇ ਹਾਂ ਜੀ ਬਨੂੜ, ਬਨੂੜ ਤੋਂ ਥੋੜਾ ਚੱਕਣਾ ਆਪਣਾ ਸਮਾਨ ਤੇ ਨਿਕਲਦੇ ਹਾਂ ਜੀ ਕਾਜਾ ਵੱਲ ਨੂੰ। ਲੈ ਲਈ ਬਾਈ।
ਯੈਸ।
ਲਓ ਜੀ, ਆਪਣੀ ਗੱਡੀ ਦੀ ਹੋ ਗਈ ਸੀ ਡੋਰੀ ਢਿੱਲੀ, ਹੁਣ ਤਾਂ ਨਾਲ ਨਾਲ ਰੁਕੇ ਆ ਬਨੂੜ। ਤੇ ਬਨੂੜ ਪਹਿਲਾਂ ਗੱਡੀ ਦਾ ਕਰੀਏ ਸ਼ਿੰਗਾਰ। ਇਹ ਪੁਰਾਣੀ ਕਿਉਂ ਗੇਰਤੀ ਯਾਰ? ਪਾਣੀ 'ਚ ਸਿੱਟ ਦਾਂਗੇ। ਹੈ ਬਈ। ਹਾਂ ਜੱਸੀ, ਹੁਣ ਤਾਂ ਨਹੀਂ ਲੱਗ ਰਹੀ ਗਰਮੀ?
ਗਰਮੀ ਹਾਲੇ ਤਾਂ ਲੱਗ ਰਹੀ ਹੈ।
ਨਾ ਠੀਕ ਆ, ਹੁਣ ਹੋ ਜਾਊ ਖਤਮ ਗਰਮੀ ਤਾਂ।
ਜਾ ਕੇ ਠੰਡੇ ਹੋਵਾਂਗੇ।
ਇਹ ਆ ਜੀ ਸਮਾਨ ਆਪਣਾ, ਕਿਉਂਕਿ ਆਪਾਂ ਲਿਆ ਹੁਣ ਪਾਣੀ, ਕਿਉਂਕਿ ਆਪਾਂ ਰਸਤੇ 'ਚ ਹੀ ਆਪਣਾ ਦੇਖਾਂਗੇ ਕਿਤੇ ਜੇ ਕੈਂਪਿੰਗ ਹੋਈ ਖਾਣ ਪੀਣ ਦੇ ਨਾ, ਰਸਤੇ 'ਚ ਹੀ ਖਾਵਾਂ ਪੀਵਾਂਗੇ। ਤੇ ਆਪਾਂ ਫਿਲਹਾਲ ਖੜੇ ਆ ਬਨੂੜ ਬੈਰੀਅਲ ਤੇ। ਸਮਾਂ ਕਿੰਨਾ ਹੋ ਗਿਆ ਬਾਈ? 12:30। ਚੱਲੇ ਆ ਜੀ ਆਪਾਂ ਬਨੂੜ ਤੋਂ, ਦੇਖਦੇ ਆ ਨਾਰਕੰਡਾ ਪਹੁੰਚਿਆ ਜਾਂਦਾ ਕਿ ਨਹੀਂ, ਨਹੀਂ ਫਿਰ ਰਸਤੇ 'ਚ ਹੀ ਕਰ ਲਾਂਗੇ ਸਟੇ ਕਿਤੇ।
ਹੋਰ ਬਿੱਲੇ?
ਹੁਣ ਰੁਕੇ ਆ ਜੀ ਪੰਪ ਤੇ, ਬਨੂੜ ਪਾਰ ਕਰਨ ਸਾਰ ਤੇ ਪਵਾਉਣ ਲੱਗੇ ਆ ਤੇਲ ਗੱਡੀ 'ਚ। ਗੱਡੀ ਕਰਾਉਣ ਲੱਗੇ ਆ ਜੀ ਫੁੱਲ। ਦੇਖਦੇ ਆ ਕਿੰਨੇ ਕੁ ਦਾ ਤੇਲ ਪੈਂਦਾ ਤੇ ਗੱਡੀ ਕਿੰਨੇ ਦਾ ਤੇਲ ਦਾ ਖਾਂਦੀ ਹੈ। ਬਾਈ ਦਾ ਜਿਹੜਾ ਗੱਡੀ ਦਾ ਤੇਲ ਦਾ ਢੱਕਣ ਹੈ ਵੀਰੇ ਟੈਂਕੀ ਦਾ, ਉਹ ਨਹੀਂ ਖੁੱਲਿਆ ਪਹਿਲਾਂ, ਤੇ ਖੁੱਲਿਆ ਜੀ ਆਪਣਾ ਜੱਸੀ ਜੀ ਨੇ। ਤੇ ਕੈਸ਼ੀਅਰ ਸਾਹਿਬ ਵੀ ਥੱਲੇ ਉਤਰ ਆਏ। ਕੈਸ਼ੀਅਰ ਸਾਹਿਬ, ਕਿੰਨੇ ਦੀ ਉਮੀਦ ਹੈ?
4, 4500 ਦਾ ਜੀ ਕੈਸ਼ੀਅਰ ਸਾਹਿਬ ਨੇ ਕਰਤਾ ਐਲਾਨ ਵੀ ਇੰਨੇ ਕੁ ਦਾ ਤੇਲ ਪਊਗਾ। ਤੇ ਫਿਲਹਾਲ ਤਾਂ ਲੱਗਿਆ ਜੀ ਤੇਲ ਪਵਾਉਣ ਗੱਡੀ 'ਚ। ਇੱਥੋਂ ਫੁੱਲ ਕਰਾਵਾਂਗੇ ਸ਼ਾਇਦ ਤਿੰਨ ਕੁ ਟੈਂਕੀਆਂ ਜਿਹੜੀ ਅਨੁਮਾਨ ਹੈ ਗੱਡੀ ਦਾ, ਕਿਉਂਕਿ ਪਹਿਲਾਂ ਵੀ ਜਾਏ ਅਸੀਂ ਜਦ ਵੀ ਇੰਨੇ ਕੁ ਜਿਹੜਾ ਤੇਲ ਸੀ ਗੱਡੀ ਦਾ ਲੱਗਿਆ ਸੀ ਨਾ। ਤੇ ਪੰਪ ਹੈ ਜੀ ਸਾਹਮਣੇ ਬਾਲੀਵੁੱਡ ਗਲੀ, ਬਨੂੜ ਤੋਂ ਜਾਂਦੇ ਹੋਏ ਜੀਰਕਪੁਰ ਵੱਲ ਨੂੰ। ਬਨੂੜ ਤੋਂ ਲਾ ਲਓ ਕਿਲੋ, ਅੱਧਾ ਕਿਲੋਮੀਟਰ ਤੇ ਇਹ ਪੰਪ ਆਉਂਦਾ ਹੈ।
1000 ਦਾ ਬਹੁਤ ਹੈ ਕਿ 750?
750 ਦਾ ਬਹੁਤ ਹੈ। ਆਣਾ ਜਾਣਾ ਕਰ ਜੂ ਬਾਈ, ਬਹੁਤ ਹੱਸ ਰਿਹਾ।
750 ਠੀਕ ਹੈ।
ਹਾਂ ਬਾਈ, ਚੱਲ ਜੂ 750 ਚ ਪੱਕਾ?
फुल करवा लो।
ਹੈਂ?
एवरेज भी बढ़िया है हमारे यहाँ पे।
ਅੱਛਾ, ਫਿਰ ਪੈਸੇ ਤਾਂ 750 ਦੇ ਹਿਸਾਬ ਨਾਲ ਦੇਣੇ ਤੂੰ।
ਯਾਰ, ਨਿਊ ਦੱਸ ਚੱਲਦੇ ਆ, ਐਡੀ ਬਾਤ ਨਾ ਭਾਈ, ਮਿੱਤਰਦਾਰੀ ਦੇ ਧਾਰੇ ਪਾ ਦੇ ਆ ਕੇ ਤੇਰੇ।
ਹੈਂ? ਪੈਨ ਦਾ ਸਟਾਈਲ ਬੜਾ ਕੰਮ ਦਾ ਯਾਰ।
लाला तो मेरा उधार मेरा ही नहीं करता।
ਆ ਬਾਈ, ਜੇ ਪੰਪ ਵਾਲਾ ਵੀਡੀਓ ਸੁਣ ਰਿਹਾ ਬਾਈ, ਧਿਆਨ ਰੱਖੇ ਬਾਈ, ਕਹਿੰਦਾ
ਧਾਰ ਪਾ ਦੇ ਯਾਰ, ਆ ਕੇ ਦੇ ਦੇਂਗੇ ਯਾਰ।
ਵੀ ਸਾਡਾ ਉਧਾਰ ਵੀ ਨਹੀਂ ਕਰਦਾ ਬੰਦਾ।
मेरा तो उधार करता ही।
ਇਹ ਮਾਲਕ ਇਹਦਾ ਵੀ ਉਧਾਰ ਨਹੀਂ ਕਰਦਾ।
ਕਿ ਨਹੀਂ ਜਾਨੀ?
ਹੈਂ?
ਮੈਂ ਬਾਈ ਨੂੰ ਕਿਹਾ, ਮਹਾਂ ਧਾਰ ਪਾ ਦੇ ਕਿ ਨਹੀਂ ਇਹਨੂੰ?
ਆਂਦੇ ਹੋਏ ਦੇ ਦੇਂਗੇ ਯਾਰ, ਜੇ ਪੈਸੇ ਬਚ ਗਏ, ਪੈਸੇ ਬਚ ਗਏ ਆਂਦੇ ਹੋਏ ਦੇ ਦੇਂਗੇ। ਹੈਂ? ਤੇਲ ਪੈ ਗਿਆ ਜੀ 3900 ਦਾ, ਗੱਡੀ ਹੋ ਗਈ ਫੁੱਲ। ਹੁਣ ਬਾਕੀ ਦੇਖਦੇ ਹਾਂ ਜਿੰਨਾ ਕੁ ਵੀ ਅੱਗੇ ਤੇਲ ਪੈਂਦਾ ਨਾ। ਤੇ ਫਿਲਹਾਲ ਤਾਂ ਚੱਲਦੇ ਹਾਂ, ਹੁਣ ਪਹਿਲੇ ਬਹੁਤ ਲੇਟ ਹੋ ਚੁੱਕੇ ਆ ਜੀ। ਤੇਲ ਪੈ ਗਿਆ 3900 ਦਾ। ਲੈ ਵੀ ਹਰਸਿਆਂ।
ਕਿੰਨੇ ਦਾ ਪਿਆ?
3900 ਦਾ। ਪਹਿਲਾ ਖਰਚਾ ਸਟਾਰਟ ਵੈਸੇ ਤਾਂ ਕੱਲ੍ਹ ਤੋਂ ਸਟਾਰਟ ਹੋ ਗਿਆ ਸੀ, ਕਿਉਂਕਿ ਆਹ ਦੇਖੋ, ਆਹ ਜਿੰਨਾ ਕੁ ਸਮਾਨ ਅਸੀਂ ਕੱਲ੍ਹ ਜਿਹੜਾ ਲੈ ਲਿਆ ਸੀ ਨਾ, ਤੇ ਕੁਛ ਅੱਜ ਲਿਆ ਬੰਦਿਆਂ ਨੇ। ਲੋ ਜੀ, ਸਫ਼ਰ ਕਾਫੀ ਜਿਹੜਾ ਆਪਾਂ ਤੈਅ ਕਰ ਲਿਆ ਸੀ, 8 ਕਿਲੋਮੀਟਰ ਪ੍ਰੋਪਰ ਨਹੀਂ ਚਲੇ ਤੇ ਆਪਣੇ ਬੰਦਿਆਂ ਨੂੰ ਲੱਗੀ ਭੁੱਖ ਜੀ। 8 ਕਿਲੋਮੀਟਰ ਆਪਾਂ ਪ੍ਰੋਪਰ ਨਹੀਂ ਚੱਲ ਸਕੇ ਜੀ, ਤੇ ਨਾਰਕੰਡੇ ਕਿੱਦਾਂ ਪਹੁੰਚਾਂਗੇ, ਇਹ ਸੋਚ ਰਹੇ ਆ ਜੀ। ਮਾੜਾ ਸਮਾਂ ਮਿਲਿਆ ਨਹੀਂ, ਫੋਨ ਚੱਕ ਕੇ ਬੈਠ ਗਏ।
ਲਓ ਜੀ, ਆਪਣੀ ਰੀਲਾਂ ਦਾ ਚੈੱਕ ਵੀ ਹੋਣ ਲੱਗਿਆ। ਲਓ ਜੀ, ਹੁਣ ਫਿਰ ਦੁਬਾਰ ਤੋਂ ਲੱਗੇ ਆ ਚੱਲਣ ਬਨੂੜ ਤੋਂ। ਬਨੂੜ ਤੋਂ ਦੋ ਵਾਰੀ ਚੱਲ ਪਏ ਆ ਜੀ ਅਸੀਂ, ਹੁਣ ਤੀਈ ਵਾਰੀ ਲੱਗੇ ਆ ਚੱਲਣ। ਹਾਂ ਜੀ ਬਾਈ, Next stop Prince, next stop.
ਆਪਾਂ ਰਾਜੇ ਆ ਯਾਰ, ਜਿੱਥੇ ਜਿੱਤ ਕਰੇਗਾ ਉੱਥੇ ਰੁਕ ਜਾਣਾ।
ਪੱਕਾ ਨਹੀਂ ਪਤਾ ਵੀ ਹੁਣ ਜਿੱਥੇ ਜੀ ਕਰਿਆ ਉੱਥੇ ਰੁਕ ਜਾਂਗੇ।
ਬਹੁਤ ਮਾਰ।
ਬਨੂੜ ਤੇ ਖਾ ਕੇ ਚੱਲੇ, ਜੀਰਕਪੁਰ ਪਹੁੰਚੇ ਨਹੀਂ। ਲਿਓ ਜੀ, ਫਿਰ ਖਾਣ ਨੂੰ ਤਿਆਰ ਬੰਦੇ। ਲਿਓ ਜੀ।
ਤੂੰ ਕਹਾਂ ਪਰ ਲਾ ਰਹੇ ਹੈ? ਬਸ।
ਉਹ ਬਾਈ ਉਰੇ ਨਹੀਂ
ਸਨੈਪਚੈਟ ਪਰ। WhatsApp ਪਰ ਹੀ ਲਾ ਰਹਾ ਉਹ ਬਾਈ।
ਸਨੈਪਚੈਟ ਪਰ
ਨੂੰ ਉਤਰਿਆਵੇਂਗੇ, ਬਸ ਨਿਕਲ ਗਏ ਯਾਰ, ਅੱਜ ਵੀ ਜਿੱਥੇ ਚਿੱਤ ਕਰੇਗਾ।
ਅੱਛਾ, ਸਹੀ ਹੈ, ਸਹੀ ਹੈ।
ਹਾਂ, ਸਾਰਾ ਸਾਮਾਨ, ਖਾਣਾ ਪੀਣਾ ਮਤਲਬ ਲੈ ਲਿਆ ਸਾਰਾ ਕੁਝ।
ਜ਼ਰੂਰੀ ਹੈ, ਵਧੀਆ।
ਹਾਂ।
ਲਿਓ ਜੀ, ਫਰੂਟ ਵਾਲੇ ਵੀ ਆ ਗਏ ਬਾਈ। ਖਾਣਾ ਤਾਂ ਨਹੀਂ ਕਿਸੇ ਨੇ?
ਨਹੀਂ ਨਹੀਂ ਬ੍ਰੋ ਯਾਰ।
ਉਹ ਨਹੀਂ ਬਾਈ ਨਹੀਂ, ਫੁੱਲ ਹੋਏ ਪਏ ਆ ਪਹਿਲਾਂ ਹੀ।
ਮਾਰੇ ਆਪਣੀ ਫਿਰ ਅੱਗੇ ਆਪਾਂ ਵੀ ਥੜੀ ਲਾ ਲੈ ਜਾ ਕੇ ਵੇਚਦੇ ਆ ਆਪਣੇ ਵਾਲਿਆਂ ਨੂੰ ਸਮਾਨ।
20 ਕਿਲੋਮੀਟਰ ਤੋਂ ਚੱਲੇ ਨਹੀਂ। ਕੀ ਜੀ? ਫਰੂਟ?
ਹਾਂ।
ਉਹ ਸਹੀ ਹੈ ਨਾ।
ਜਿਹੜਾ ਆਪਣੇ ਕੋਲ ਸਮਾਨ ਪਿਆ ਸਾਰਾ ਅੱਗੇ ਥੜੀ ਲਾ ਕੇ ਆਪਾਂ ਵੇਚੀਏ।
ਸਮਾਨ ਆਪਣੇ ਕੋਲ ਕਾਫੀ ਹੈ ਯਾਰ।
ਕਾਟਨ ਕੈਂਡੀ ਤਾਂ ਨਹੀਂ ਚਾਹੀਦੀ ਬਾਈ?
ਨਹੀਂ, ਕਾਟਨ ਕੈਂਡੀ ਕਿਆ ਕਰਨੀ। ਇਹ ਹੈ ਜੀ ਹਿਮਾਚਲ ਐਂਟਰੀ ਹਿਮਾਚਲ ਦੀ।
ਦੀ ਐਂਟਰੀ ਹੈ ਜੀ, ਐਂਟਰੀ।
ਇਹਦੇ ਕੈਸ਼ ਦੇਣਾ ਪੈਂਦਾ ਜੀ ਪਰਮਾਣੂ ਇਹ ਸਾਹਮਣੇ, ਕਿਉਂਕਿ ਇੱਥੇ ਫਾਸਟੈਗ ਜਿਹੜਾ ਉਹ ਨਹੀਂ ਚੱਲਦਾ ਤੇ ਪੇਮੈਂਟ ਹੀ ਕਰਨੀ ਪੈਂਦੀ ਹੈ।
ਪਰਮਾਣੂ।
ਦੇਖਦੇ ਜੀ ਕਿੰਨੀ ਕੱਟਦੇ। ਵੈਸੇ ਕਿੰਨੀ ਕੱਟਦੇ ਬਾਈ ਇੱਥੇ?
100 ਰੁਪਏ।
ਬੜੀ ਗੱਡੀ ਕੀ 100।
SUV 100 ਰੁਪਿਆ, ਛੋਟੀ 60 ਰੁਪਏ ਹੋਣੀ।
XUV ਬਾਈ ਗੱਡੀ 100 ਰੁਪਏ ਦੀ ਪਰਚੀ ਕੱਟਦੀ ਹੈ ਜੀ, ਛੋਟੇ ਦੀ 60। ਇਹ ਹੈ ਪਹਿਲੀ ਹਿਮਾਚਲ ਐਂਟਰੀ, ਪਰ ਮੈਂ ਕਿਹਾ ਇਹ ਤੋਂ ਬਾਅਦ ਤਾਂ ਨਹੀਂ ਹੈ ਯਾਰ, ਹਨਾ?
ਨਾ, ਬਸ ਹੋਰ ਨਹੀਂ।
ਇਹ ਤੋਂ ਬਾਅਦ ਨਹੀਂ।
ਟੈਕਸ ਹੈ।
ਬਾਕੀ ਟੋਲ ਟੈਕਸ ਆਣਾ।
ਹਾਂ, ਟੋਲ ਟੈਕਸ ਆਣਗੇ ਯਾਰ, ਪਹਿਲਾਂ ਤਾਂ ਨਹੀਂ।
ਫਿਰ ਇੱਕੇ ਹੈ।
ਇੱਕੇ ਹੈ।
ਇਹ ਵੀ ਜਾ ਕੇ ਪਤਾ ਲੱਗੂ।
ਅੱਛਾ, ਬਾਕੀ ਜਾ ਕੇ ਦੇਖਦੇ ਆ ਜੀ।
ਜਦ ਆਪਾਂ ਗਏ ਤੇ ਜਦ ਤੱਕ ਉਹ ਵੀ ਨਹੀਂ।
ਬਾਕੀ ਹਲੇ ਪਹੁੰਚੇ ਆਪਾਂ ਪਰਮਾਣੂ। ਸਮਾਂ ਹੋਇਆ ਕਿੰਨਾ ਹੋਇਆ ਬਾਈ?
ਸਮਾਂ ਹੋ ਗਿਆ ਜੀ 2 ਵੱਜ ਗਏ ਪੂਰੇ।
2 ਵੱਜ ਗਏ ਜੀ।
2 ਵੱਜ ਕੇ 2 ਮਿੰਟ ਹੋ ਗਏ।
ਤੇ ਚੱਲਣ ਤੋਂ ਬਾਅਦ ਆਪਾਂ ਲੰਬਾ ਸਫ਼ਰ ਤੈਅ ਕਰਕੇ ਨਾਲ ਦੀ ਨਾਲ ਹੀ ਰੁਕੇ ਆ ਜੀ।
ਉਹ ਤਾਂ 2 ਮਿੰਟ ਘੱਟ ਦੱਸੇ।
ਲਓ ਹੁਣ 2 ਮਿੰਟ ਦਾ ਪੈ ਗਿਆ ਜੀ ਰੌਲਾ।
ਪੂਰੇ ਕਰਾਂਗੇ।
ਆ ਲਓ ਜੀ।
ਹੁਣ ਤਾਂ ਸ਼ੁਰੂ ਹੋਏ ਆ ਜੀ ਰੌਲੇ।
ਬੰਦੇ ਨੇ ਕਿਰਕੇ ਨਹੀਂ ਕੀਤੀ, ਨਾਲ ਦੀ ਨਾਲ 100 ਰੁਪਇਆ ਫੜ ਕੇ ਤੇ ਅੰਦਰ ਪਾ ਲਿਆ। ਪਰਚੀ ਦੇਤੀ ਬਈ ਆ ਬੰਦੇ ਨੇ।
ਗੇਰਤੀ।
ਵਾਹ ਜੀ ਵਾਹ। ਉਹ ਸਾਹਮਣੇ ਹੈ ਜੀ ਹੋਟਲ, ਪਹਾੜੀ ਦੀ ਚੋਟੀ ਤੇ।
ਜਿਹੜੇ ਚ ਅਸੀਂ ਸਟੇ ਨਹੀਂ ਕਰਨੀ ਹੈ।
ਜਿਹੜੇ ਹਾਂ ਸਟੇ ਨਹੀਂ ਕਰਨੀ, ਕਿਉਂਕਿ ਜੇ ਇਦਾਂ ਸਟੇ ਲੱਗੇ ਕਰਨ ਫਿਰ ਤਾਂ ਕਾਜਾ ਸਾਡੇ ਵਾਸਤੇ ਕਾਫੀ ਦੂਰ ਹੋ ਜਾਊਗਾ।
ਹਾਂਜੀ, ਜਿਵੇਂ ਉਹਦਾ ਜੋਤ ਆ ਜਾਏਗਾ ਪਿੱਛੇ ਤੇ।
ਸ਼ਿਮਲਾ ਨੂੰ ਨਾ ਮਤਲਬ ਜਾਂਦੇ ਹੋਏ ਜੀ, ਸ਼ਿਮਲਾ ਤੋਂ ਪਹਿਲਾਂ ਚੱਲੇ ਤਾਂ ਆਪਾਂ ਕਾਜਾ ਅੱਜ। ਜਿੰਨਾ ਕੁ ਤੁਸੀਂ ਦੇਖ ਰਹੇ ਹੋ ਨਾ ਸਾਹਮਣੇ, ਇਹ ਨਾ ਦੋ ਤਿੰਨ ਜਗ੍ਹਾ ਅਸੀਂ ਦੇਖ ਲਿਆ ਇਦਾਂ ਅੱਗ ਲੱਗੀ ਹੋਈ ਆ ਪਹਾੜਾਂ 'ਚ। ਇਸ ਗੱਲ ਦੀ ਹਲੇ ਸਮਝ ਤਾਂ ਆ ਨਹੀਂ ਰਹੀ ਵੀ ਇਹਦਾ ਕਾਰਨ ਸ਼ਾਇਦ ਗਰਮੀ ਹੈ। ਤੇ ਤਕਰੀਬਨ ਤਕਰੀਬਨ 8 ਤੋਂ 10 ਪਰਮਾਣੂ ਤੋਂ ਲੈ ਕੇ 10 ਕਿਲੋਮੀਟਰ ਆਏ ਹਾਂ ਅਸੀਂ, 8 ਤੋਂ 10 ਅਸੀਂ ਗੱਡੀਆਂ ਦੇਖ ਚੁੱਕੇ ਹਾਂ ਜੀ, ਜਿਨ੍ਹਾਂ ਦੇ ਬੋਨਟ ਚੱਕੇ ਹੋਏ ਨੇ, ਜਾਂ ਤਾਂ ਗਰਮ ਹੋਏ ਨੇ ਜਾਂ ਖਰਾਬ। ਤੇ ਉਹਨਾਂ ਚੋਂ ਵੀ ਗੱਡੀਆਂ ਆਪਾਂ ਨਵੀਆਂ ਹੀ ਕਹਿ ਸਕਦੇ ਹਾਂ ਵੀ ਨਵੀਂ। ਅੱਗ ਦਾ ਕਾਰਨ ਬਈ ਕਿਆ ਹੋ ਸਕਦਾ ਇਹਦਾ?
ਗਰਮੀ ਬਹੁਤ ਹੈ।
ਕੋਈ ਤੇਰੇ ਵਰਗਾ ਬੀੜੀ ਪੀਂਦਾ ਗੇਰ ਗਿਆ।
ਜਿਹੜੀ ਗੱਡੀਆਂ ਖਰਾਬ ਹੈ,
ਉਹ ਵੀ ਗਰਮੀ ਬਹੁਤ।
ਕਿਉਂਕਿ ਤਕਰੀਬਨ ਆਪਾਂ ਵੀਡੀਓ 'ਚ ਵੀ ਦੇਖਿਆ ਨਾ ਪਹਿਲਾਂ, ਇਹੀ ਕੰਮ ਮਨਾਲੀ ਵਾਲੇ ਰੋਡ ਤੇ ਦੇਖਿਆ ਆਪਾਂ, ਗਰਮੀ ਕਰਕੇ ਨਾ।
ਸਾਰੇ ਕੀ ਇਹੀ ਕੰਮ ਚੱਲਦੇ।
ਉਹ ਤੇ ਦੇਖੀ ਤਾਂ
ਤੁਹਾਡੇ ਸਾਹਮਣੇ ਹੈ ਜੀ ਅੱਗ। ਅਸੀਂ ਤੁਹਾਨੂੰ
ਅੱਗ ਤਾਂ ਬਹੁਤ ਹੈ, ਅੱਗ
ਅੱਗ ਬਹੁਤ ਹੈ।
ਦੂਈ ਵਾਰੀ ਇਹ ਅੱਗ ਮਿਲੀ ਆਪਾਂ ਨੂੰ ਇੱਥੇ।
ਬਹੁਤ ਹੈ।
ਬਾਕੀ
ਅਸੀਂ ਪੋਜ ਮਤ ਬਾਕੀ ਆ।
ਆਪਾਂ ਸੋਲਨ ਤੋਂ ਨੇੜੇ ਤੇੜੇ ਹੀ ਆ ਜੀ ਹੁਣ।
ਉਹਨਾਂ ਨੇ ਪਹੁੰਚ ਗਏ ਇੱਥੇ ਹੁਣ ਤਾਂ। ਬਲੈਂਡਡ ਵਿਸਕੀ ਦੇ ਦੀ ਇਹਨਾਂ ਨੇ ਹਿਮਾਲਿਆ।
ਲੋ ਜੀ, ਹੁਣ ਹਿਮਾਲਿਆ 'ਚ ਪਹੁੰਚ ਗਏ ਤੇ ਹਿਮਾਲਿਆ ਪਾਣੀ ਹੀ ਪੀਣ ਲੱਗੇ ਆ ਜੀ। ਬਾਕੀ ਭੁੱਖ ਤਾਂ ਨਹੀਂ ਲੱਗੀ ਬਾਈ?
ਚੱਲ ਗਈ।
ਸਟਾਪ ਚੱਲਦਾ ਬਈ।
ਪਤਾ ਨਹੀਂ ਹੋਲਡ ਹੋ ਜਾਏਗੀ ਜੀ।
ਹਾਂ ਹਾਂ, ਉਹਨਾਂ ਆਪੇ ਆਪੇ ਰੋਟੇਟ ਹੋ ਜਾਣਾ।
ਉਹ ਨਿੱਕ ਵਿੱਚ ਬਕਲਾਵਾ ਹੀ ਲੈ ਕੇ ਆਉਣਾ, ਲੈ ਆਵਾਂ ਬਸ। ਲੈ ਲਓ।
ਲੈ ਨਾ ਨਾ।
ਪੀਣਾ ਤਾਂ ਨਹੀਂ ਕੁਛ?
ਨਾ ਨਾ ਖਾਣਾ ਮੈਨੂੰ ਨਾ ਪਾਉਣਾ। ਕੀ ਲੈਣਾ ਹਰਸ਼?
ਬਕਲਾਵਾ। ਗੱਲਾਂ ਬਕਲਾਵੇ ਨਾਲੋਂ ਵੱਧ
ਬਕਲਾਵਾ। ਕੀ ਕਿਹਾ?
ਗੱਲਾਂ ਬਕਲਾਵੇ ਨਾਲੋਂ ਵੱਧ
ਹਾਂ, ਗੱਲਾਂ ਬਕਲਾਵੇ ਨਾਲੋਂ ਵੱਧ ਮਿੱਠੀਆਂ। ਲੋ ਜੀ, ਪੰਜਾਬੀ ਮੁੰਡੇ ਪੱਟ।
ਉਹ ਹੋ ਗਿਆ ਖਾ, ਦੱਸ ਮੈਂ ਕੀ ਕਰਾਂ?
ਮੋੜ ਦਿੰਦੇ ਜੀ ਪਿੱਛੇ।
ਪਰ ਉਹ ਕਦ ਬੋਲਿਆ।
ਆ ਸ਼ਿਮਲੇ ਤੋਂ ਪਹਿਲਾਂ ਹੀ ਲੱਗਿਆ ਹੋਇਆ ਜਾਮ, ਜਾਮ ਵੀ ਕਾਫੀ ਵੱਡਾ ਲੱਗਿਆ ਹੋਇਆ ਤੇ ਆਪਣੇ ਬੰਦੇ ਖੁਲਾਉਣ ਜਾਂਦੇ ਹੋਏ। ਹਾਂ ਪ੍ਰਿੰਸਿਆ, ਖੁਲਾ ਦੂਗਾ ਜਾਮ। ਇਹ ਸ਼ਿਮਲੇ ਤੋਂ ਪਹਿਲਾਂ ਲੱਗਿਆ ਹੋਇਆ ਜੀ ਜਾਮ, ਤੇ ਜਾਮ ਵੀ ਕਾਫੀ ਵੱਡਾ ਹੋਣਾ। ਪਹਿਲਾਂ ਕਾਫੀ ਕਿਲੋਮੀਟਰ ਆਪਾਂ ਗੱਡੀ 'ਚ ਆਏਂਗੇ ਤੇ ਖੜੀ ਆਪਣੀ ਗੱਡੀ ਇੱਥੇ।
ਤੇ ਮੌਸਮ ਤੇ ਵੀ ਇੱਥੇ ਮਤਲਬ ਫਰਕ ਪੈ ਹੀ ਗਿਆ ਤਕਰੀਬਨ ਗਰਮੀ ਤੋਂ। ਹੁਣ ਮੌਸਮ ਠੰਡਾ ਜੀ ਇੱਥੇ। ਤੇ ਜਿਉਂ ਉੱਪਰ ਨੂੰ ਜਾਵਾਂਗੇ।
ਜੈਕਟ ਲਗਾ ਦਾ ਕੱਢਣ ਬਾਈ।
ਨਹੀਂ, ਫਰਕ ਤਾਂ ਹੈ ਯਾਰ।
ਮੈਂ ਫਿਰ ਉਹ
ਜਾਮ ਅੱਗੇ ਦੇਖਦੇ ਹਾਂ, ਲੱਗਦਾ ਤਾਂ ਕਾਫੀ ਵੱਡਾ ਹੀ ਜਾਮ। ਲੋ ਜੀ, ਖੁਲਾਤਾ ਜਾਮ ਬੰਦਿਆਂ ਨੇ। ਚਲੋ ਬਈ, ਆ ਗਈ ਆਪਣੀ ਵੀ ਗੱਡੀ।
ਮੈਂ ਲਾ ਦਿੰਦਾ ਬ్రో, ਇੰਨਾ ਤੰਗ ਹੋ ਰਿਹਾ ਯਾਰ।
ਲੋ ਜੀ, ਪਹੁੰਚ ਚੁੱਕਾ ਜੀ ਆਪਾਂ ਸ਼ਿਮਲਾ। ਤੇ ਵੈਸੇ ਤਾਂ ਪਹੁੰਚਣ ਨੂੰ ਅੱਧੇ ਘੰਟੇ ਦੇ ਹੋ ਗਿਆ ਕਰੀਬ, ਕਿਉਂਕਿ ਜਾਮ ਕਾਫੀ ਵੱਡਾ ਲੱਗਿਆ ਹੋਇਆ ਤੇ ਅਸੀਂ ਗੱਡੀ 'ਚੋਂ ਪੈਦਲ ਹੀ ਆ ਗਏ। ਚਲੋ, ਤੇ ਵਿਊ ਚੈੱਕ ਕਰੋ ਜੀ ਤੁਸੀਂ ਇੱਥੇ ਦਾ। ਇਹਦਾ ਦਰਖਤ ਯਾਰ ਕਾਫੀ ਵੱਡੇ ਨੇ, ਪਰ ਆਪਾਂ ਅੱਜ ਨਾ ਸ਼ਿਮਲਾ ਰੁਕਣਾ ਨਹੀਂ, ਆਪਾਂ ਕ੍ਰੋਸ ਕਰਨਾ ਇੱਥੋਂ, ਕਿਉਂਕਿ ਆਪਾਂ ਜਿਹੜਾ ਅੱਜ ਦਾ ਪ੍ਰੋਗਰਾਮ ਮਿੱਥਿਆ ਉਹ ਮਿੱਥਿਆ ਜੀ ਨਾਰਕੰਡੇ ਦਾ। ਫਿਲਹਾਲ ਤਾਂ ਅਜਿਹਾ ਵਿਊ ਇੱਥੇ, ਇਹ ਦਰਖਤ ਹੈ ਜਿਹੜੇ ਪੈਦਲ ਮਾਰਗ ਦੇ, ਮਤਲਬ ਪੈਦਲ ਜਿਹੜਾ ਰਸਤਾ ਬਣਾ ਉਹਨਾਂ ਦੇ ਵਿੱਚ ਆਏ ਹੋਏ ਨੇ ਨਾ। ਤੇ ਸਾਹਮਣੇ ਜਿੰਨਾ ਵੀ ਤੁਸੀਂ ਦੇਖ ਰਹੇ ਹੋ ਕੈਮਰੇ 'ਚ, ਇਹ ਸਾਰਾ ਹੀ ਸ਼ਿਮਲਾ ਸ਼ਹਿਰ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ ਵਿਊ, ਪਰ ਟ੍ਰੈਫਿਕ ਦਾ ਬਹੁਤ ਬੁਰਾ ਹਾਲ ਜੀ ਇੱਥੇ। ਜਾਮ ਲੱਗੇ ਨੂੰ ਅੱਧੇ ਘੰਟੇ ਦੇ ਕਰੀਬ ਅਸੀਂ 2 ਕਿਲੋਮੀਟਰ ਪੈਦਲ ਆ ਗਏ ਤਕਰੀਬਨ, ਜਿੱਥੇ ਆਪਣੀ ਗੱਡੀ ਖੜੀ ਆਈ ਬੰਦਾ ਆਪਣਾ ਨਾ। ਤੇ ਹਲੇ ਵੀ ਇਹ ਨਹੀਂ ਪਤਾ ਵੀ ਇਹ ਜਾਮ ਕਿੱਥੋਂ ਤੱਕ ਲੱਗਿਆ ਹੋਇਆ। ਬਾਕੀ ਦੇਖਦੇ ਹਾਂ, ਅੱਗੇ ਜਾ ਰਿਹਾ ਆਪਣਾ ਪ੍ਰਿੰਸ ਤੇ ਜੱਸੀ। ਬਾਕੀ ਜਿੰਨੀ ਛੇਤੀ ਹੋ ਸਕੇ ਆਪਾਂ ਇਹ ਕ੍ਰੋਸ ਕਰਨਾ। ਹੁਣ ਤਾਂ ਲੱਗਦਾ ਵੀ ਖੁੱਲਿਆ ਥੋੜਾ ਜਾਮ।
ਸ਼ਿਮਲਾ ਟੱਪਣ ਤੋਂ ਬਾਅਦ ਜੀ ਹੋ ਰਿਹਾ ਫੋਟੋ ਸ਼ੂਟ। ਤੇ ਇਦਾਂ ਦਾ ਇੱਥੇ ਮਤਲਬ ਵਿਊ ਹੈ ਜੀ। ਸ਼ਿਮਲੇ ਤੋਂ ਬਾਅਦ ਜਾਂ ਨਾਰਕੰਡੇ ਨੂੰ ਜਾਂਦਾ ਜਿਹਾ ਏਰੀਆ ਤੇ ਚਾਰੇ ਪਾਸੇ ਜੀ ਇੱਥੇ ਹਰਿਆਲੀ ਹੈ ਤੇ ਗ੍ਰੀਨਰੀ ਕਹਿ ਸਕਦੇ ਆਪਾਂ ਨਾ। ਬਾਕੀ ਮੌਸਮ 'ਚ ਥੋੜੀ ਜੀ ਲਾ ਲਓ ਵੀ ਠੰਡਕ ਹੈ ਜਿਹੜੀ ਉਹ ਵੱਧ ਚੁੱਕੀ ਹੈ ਜੀ। ਬਾਕੀ ਨਾਰਕੰਡੇ ਜਾ ਕੇ ਪਤਾ ਲੱਗੂਗਾ। ਤੇ ਸਾਹਮਣੇ ਆਪਣੀ ਟੀਮ ਦੇ ਬੰਦੇ ਕਰ ਰਹੇ ਨੇ ਫੋਟੋ ਸ਼ੂਟ। ਆ ਫੋਟੋਗ੍ਰਾਫਰ ਵੀ ਬਾਹਰੋਂ ਮੰਗਾਇਆ ਆਪਾਂ ਸਪੈਸ਼ਲ ਫੋਟੋ ਖਿੱਚਣ ਵਾਸਤੇ।
ਬੁਲਾਇਆ। ਖੜੇ ਰਹੋ।
ਬੰਦਾ ਪੂਰਾ ਬਈ ਸਿੱਧਾ ਪੁੱਠਾ ਉਹ ਫੋਟੋਆਂ ਖਿੱਚ ਰਿਹਾ ਬੰਦਿਆਂ ਦੀਆਂ। ਆਹ ਦੇਖੋ, ਇਹ ਨਾਰਕੰਡੇ ਤੋਂ ਪਹਿਲਾਂ ਆਉਂਦਾ। ਨਾਰਕੰਡਾ ਇੱਥੋਂ 50 ਕਿਲੋਮੀਟਰ ਹੈ ਜੀ, ਮਤਲਬ 50 ਦੇ ਕਰੀਬ। ਦੇਖਦੇ ਹਾਂ ਜੇ ਗੱਡੀ, ਅਜੇ ਟਾਈਮ ਦਾ ਸਮਾਂ ਦਾ ਕਾਫੀ ਹੋ ਗਿਆ ਨਾ, ਪਰ ਪਹੁੰਚ ਜਾਂਗੇ ਜੇ ਪਹੁੰਚਿਆ ਗਿਆ, ਨਹੀਂ ਰਸਤੇ 'ਚ ਰੁਕਾਂਗੇ ਕਿਤੇ। ਤੇ ਫਿਲਹਾਲ ਚੱਲਦੇ ਹਾਂ ਜੀ ਇੱਥੋਂ, ਬਾਕੀ ਰਸਤੇ 'ਚ ਦਿਖਾਉਂਦੇ ਆ ਤੁਹਾਨੂੰ ਵਿਊ ਅਗਲਾ। ਸਾਹਮਣੇ ਹੈ ਜੀ ਟਿਓਗ, ਟਿਓਗ ਕਰਤਾ ਆਪਾਂ ਪਾਰ। ਪਹਿਲਾਂ ਤਾਂ ਇਹ ਸੀ ਵੀ ਟਿਓਗ ਰੁਕ ਜਾਂਗੇ, ਪਰ ਹਲੇ ਮੌਸਮ ਹੈ ਜਿਹੜਾ।
ਇਹ ਬੜਾ ਲੈਣਾ ਕਿ ਛੋਟਾ?
ਛੋਟਾ ਲੈ ਲੈ। ਲੱਗੇ ਆ ਜੀ ਆਪਣਾ ਸਬਜ਼ੀ ਲੈਣ। ਆਲੂ ਪਾਣੇ ਕਾ ਸੀ ਮੈਂ ਲੈ ਲਿਓ।
ਲੋੜ ਤਾਂ ਹੈ ਨਹੀਂ ਕਿ ਪਾਣੇ ਕਾ ਸੀ ਵਾ।
ਦੇਖ ਲੈ ਮਿਰਚਾਂ ਦਾਰੀ ਮਾਂ।
ਚੌਲਾਂ ਬਣਾਉਣੀ ਬਣਾਣੇ।
ਚੌਲਾਂ ਮਾ ਬਣਾਉਣ ਲੈ ਲੈ ਫਿਰ।
ਇਹ ਤਾਂ ਬਣਾਵੇਂ ਫਿਰ।
ਹਾਂ ਹਾਂ, ਬਣਾਵਾਂਗੇ, ਲੈ ਲੈ ਲੈ।
ਕਿੰਨੇ ਕਿਲੋ ਲਿਆ?
ਕਿੰਨੇ ਕਿਲੋ ਵੀਰੇ?
3 ਕਿਲੋ।
ਇੰਨੇ ਕਿਆ ਕਰਨੇ, ਆਪਾਂ ਨੂੰ ਕਿਲੋ ਬਹੁਤ ਹੈ।
ਕਿਲੋ ਕਿਲੋ ਪਾ ਦੇ।
ਇੰਨੇ ਕਾ ਸਾਡੇ ਕੰਮ ਹੈ ਜੀ। ਅਸੀਂ ਤਾਂ ਇਕੱਲੇ ਚੌਲ ਵਗੈਰਾ ਬਣਾਵਾਂਗੇ, ਉਹਦੇ ਕਰਨਾ ਯੂਜ਼। ਤੇ ਫਿਲਹਾਲ ਨਾਰਕੰਡਾ ਵੀ ਜੇ ਪਹੁੰਚੇਗਾ ਤਾਂ ਪਹੁੰਚ ਜਾਂਗੇ, ਨਹੀਂ ਕਰਾਂਗੇ ਮਿਸ। ਵਾਟਰਮੈਲਨ ਤਾਂ ਨਹੀਂ ਲੈਣਾ ਬਾਈ? ਆਹ ਚੱਕੋ ਜੀ ਇੱਥੇ ਵਿਊ, ਸਾਹਮਣੇ ਹੋਟਲ ਤੇ ਪਿੱਛੇ ਟਿਓਗ ਸਰ, ਟਿਓਗ। ਕਰੋ ਵਿਊ ਚੈੱਕ।
ਉਹ ਆਸ਼ੂ, ਉਹ ਹੋਟਲ ਰਿਹਾ ਉਹ ਜਿਹੜਾ ਕਹਿ ਰਿਹਾ ਤਾ।
ਉਹ ਸਾਹਮਣੇ ਹੋਟਲ ਜੀ।
ਹੋਏਗਾ ਨੀਵਾਂ ਹੋਊ, ਹੋਰ ਉੱਪਰੇ ਹੋਊ।
ਪਿਆ ਜੀ ਇਹਨਾਂ ਕੋਲ ਚਣੇ ਵੀ ਪਏ ਨੇ, ਲਸਣ, ਪਿਆਜ਼, ਆਲੂ, ਬਾਕੀ ਮਿਰਚ ਤੇ ਟਮਾਟਰ ਜੀ ਅੱਗੇ ਮਿਲ ਜਾਣਗੇ।
दुकान में मिलेंगे।
ਤੁਸੀਂ ਲੋਕਲ ਇੱਥੋਂ ਦੇ?
ਹਰਿਆਣਾ।
ਹਰਿਆਣਾ ਕਿੱਥੋਂ ਦੇ? ਵਾਹ ਜੀ ਵਾਹ, ਕੈਥਲ ਤੋਂ ਆ ਗਏ ਬਾਈ, ਕਿੱਥੇ ਕੰਮ ਖੁੱਲਿਆ, ਬਹੁਤ ਵਧੀਆ।
मिर्च टमाटर वगैरह तो मार्केट में दुकान में लेना पड़ेगा।
ਹਾਂ, ਕੋਈ ਨਹੀਂ।
इस तरह ट्राली वगैरह मिल जाएगा।
ਬਾਈ ਹਰਿਆਣੇ ਦਾ ਬਾਈ, ਕੈਥਲ ਦੇ।
ਨਹੀਂ, ਕੈਥਲ ਦੇ ਹੈ।
ਹਾਂ।
ਆਪਣੀ ਟਰੈਕਟਰ ਟਰਾਲੀ ਲੈ ਕੇ ਆਏ ਬਾਈ।
ਇਹ ਬਾਈ ਆਪਣੀ ਟਰੈਕਟਰ ਤੇ ਟਰਾਲੀ ਤੇ
ਜਗਾੜ ਬਾਈ ਪਿੱਛੇ।
ਰਹਿਣ ਦਾ ਇਹਨਾਂ ਨੇ ਦੋ ਟਰੈਲੀਆਂ ਇਹਨਾਂ ਕੋਲ, ਤੇ ਰਸਤੇ 'ਚ ਵੈਸੇ ਵੀ ਅਸੀਂ ਪਹਿਲਾਂ ਵੀ ਦੇਖਿਆ ਇੱਕ ਦੋ ਟਰੈਲੀ ਖੜੀ ਸੀ। ਇਹ ਹਰਿਆਣੇ ਤੋਂ ਆਉਂਦੇ ਨੇ ਤੇ ਇੱਥੇ ਆ ਕੇ ਆਪਣਾ ਜਿਹੜਾ ਸਮਾਨ ਆ ਉਹ ਵੇਚਦੇ ਨੇ ਨਾ। ਆ ਰਿਹਾ 4 ਨੰਬਰ ਹੈ ਜੀ। ਤੇ ਸਾਹਮਣੇ ਆਪਣੀ ਗੱਡੀ, ਆਪਾਂ ਲੈ ਰਹੇ ਹਾਂ ਸਮਾਨ। ਇਸ ਰੋਡ ਤੇ ਨਾ ਵਿਊ ਵੀ ਕੰਮ ਦੇ ਆ ਤੇ ਸੜਕਾਂ ਵੀ ਤਕਰੀਬਨ ਹਲੇ ਤਾਂ ਸਾਨੂੰ ਕੋਈ ਮਾੜੀ ਨਹੀਂ ਆਈ ਨਾ, ਤੇ ਟ੍ਰੈਫਿਕ ਵੀ ਬਹੁਤ ਘੱਟ ਹੈ। ਆ ਬਾਈ ਨੇ ਮਾਰੀਆਂ ਲਾਈਟਾਂ, ਉਹਨਾਂ ਨਾ ਕਰਦੀ।
ਧਰਨਾ ਲੱਗ ਰਿਹਾ, ਧਰਨਾ ਬਾਰਡਰ ਤੇ ਲਾ ਗਿਆ।
ਚਲੋ ਬਾਈ, ਠੀਕ ਹੈ ਜੀ।
ठीक है भाई जी।
ਚਲੋ ਜੀ, ਵਾਟਰਮੈਲਨ ਤੋਂ ਲੈਣਾ ਵੀਰੋ। ਚੱਲਦੇ ਆ ਜੀ ਹੁਣ। ਫਿਲਹਾਲ ਦੇਖਦੇ ਹਾਂ ਨਾਰਕੰਡਾ ਜਾ ਹੁੰਦਾ ਕਿ ਨਹੀਂ। ਲਗਾ ਠੰਡੀ ਹਵਾ ਚੱਲਦੀ ਹੈ ਜੀ, ਠੰਡ ਵੀ ਲੱਗੀ ਲੱਗਣ ਹੁਣ ਤਾਂ। ਪਹੁੰਚ ਗਏ ਜੀ ਆਪਾਂ ਨਾਰਕੰਡਾ। ਵੈਸੇ ਤਾਂ ਰਸਤੇ 'ਚ ਰੁਕਣ ਦੀ ਸਲਾਹ ਸੀ, ਪਰ ਚਲੋ ਇਹ ਵੀ ਚਲੋ ਜੇ ਨਾਰਕੰਡਾ ਵੀ ਲੱਗੇ ਨਾ, ਕੱਲ ਫਿਰ ਟਾਈਮ ਨਾਲ ਨਿਕਲ ਜਾਂਗੇ। ਹੁਣ ਦਿਖਾਉਂਦੇ ਆ ਤੁਹਾਨੂੰ ਆਪਣੇ ਹੋਟਲ ਦਾ ਅੰਦਰ ਤੋਂ ਕਮਰਾ ਜੀ। ਇਹ ਆਪਣਾ ਹੋਟਲ ਦਾ ਰੂਮ, ਦੋ ਰੂਮ ਨੇ। ਬੰਦਾ ਆਪਣਾ ਥੱਕ ਗਿਆ ਬਾਈ।
ਉਹ ਮੈਨੂੰ ਦੱਸ।
ਇਹ ਇੱਕ ਮਿੰਟ, ਹੋਰ ਬਲੌਗਰ ਇਸ ਤਰ੍ਹਾਂ। ਇਹ ਬਾਥਰੂਮ ਹੈ ਜੀ ਸਾਡਾ ਹੋਟਲ ਦਾ, ਸਾਡੇ ਵਾਸਤੇ। ਹੁਣ ਕਰਦੇ ਆ ਜੀ ਬਲੌਗ the and ਤੇ ਮਿਲਦੇ ਆ ਜੀ ਸਵੇਰੇ।
ਪੈਗ ਪਾਓ ਯਾਰ ਪਹਿਲਾਂ।